ਨੋ ਡਿਸਟਰਬੈਂਸ matress, ਇਹ ਮਾਰਕੀਟ 'ਚ ਆਮ ਤੌਰ ਤੇ ਇਸ ਚੀਜ਼ ਦੇ ਨਾਮ ਤੇ ਕਾਫੀ ਪੈਸੇ ਲਿੱਤੇ ਜਾਂਦੇ ਆ, ਇਹ ਅਸੀਂ ਨਾਰਮਲੀ ਤੁਹਾਨੂੰ ਦੇ ਦਿੰਦੇ ਆ।
ਅੱਛਾ।
ਤੁਸੀਂ ਚੈੱਕ ਕਰ ਸਕਦੇ ਹੋ, ਪਾਣੀ ਦੇ ਗਲਾਸ ਪਏ ਆ, ਚਾਹੇ ਇਧਰਲੇ ਪਾਸੇ ਇੱਕ ਬੰਦਾ ਲੇਟਿਆ ਹੋਇਆ ਹੈ।
ਹੂੰ
ਜੇ ਨਾਲ ਦਾ ਬੰਦਾ ਬੈੱਡ ਤੇ ਚੜ੍ਹ ਕੇ ਛਾਲਾਂ ਵੀ ਲਗਾ ਰਿਹਾ ਤਾਂ ਪਤਾ ਨਹੀਂ ਲੱਗੇਗਾ ਕਿ ਉਹਦੀ ਜੋ ਨੀਂਦ ਹੈ ਡਿਸਟਰਬ ਨਹੀਂ ਹੋਏਗੀ। ਤਾਂ ਕਰਕੇ ਨਾ।
ਮੈਂ ਮੈਂ ਉਹੀ ਦੇਖ ਰਿਹਾ ਸੀ ਨਾ ਵੀ ਘਰੇ ਕਈ ਵਾਰੀ ਆਪਾਂ ਗਲਾਸ ਰੱਖ ਦਿੰਦੇ ਆ, ਘਰੇ ਨਿਆਣੇ ਹੁੰਦੇ ਛੋਟੇ, ਤਾਂ ਉਹ ਜਦੋਂ ਛਾਲਾਂ ਮਾਰਦੇ ਤਾਂ ਪਾਣੀ ਸਾਰਾ ਉੱਤੇ ਡੁੱਲ ਜਾਂਦਾ ਨਾ, ਤਾਂ ਉਹ ਗੱਦਿਆਂ ਦੇ ਅੰਦਰ ਚਲਾ ਜਾਂਦਾ, ਤੇ ਆਹ ਇਹ ਤਾਂ ਹਿਲਦਾ ਹੀ ਨਹੀਂ ਗਲਾਸ, ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ ਮਤਲਬ ਹਨਾ ਨਹੀਂ ਇਹਦੇ
ਹਾਂਜੀ, ਪਾਣੀ ਡੁੱਲ ਜਾਂਦਾ ਜੀ। ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਨਹੀਂ।
ਉਹ ਤਾਂ ਉੱਤੇ ਹੀ ਭੱਜਿਆ ਫਿਰਦਾ ਹਨਾ ਸਾਰਾ ਪਾਣੀ। ਆ ਦਿਖਾਈ, ਆ ਨੇੜੇ ਆ ਕੇ ਦਿਖਾਈ ਆ ਦੇ।
ਬਿਲਕੁਲ ਜੀ, ਬਿਲਕੁਲ। ਆ ਚੈੱਕ ਕਰੋ, ਤੁਹਾਨੂੰ ਇੱਥੇ ਐਂ ਲੱਗੇਗਾ ਜੀ ਕਿ ਗਿੱਲਾ ਹੋ ਰਿਹਾ, ਪਾਣੀ ਨੀਚੇ ਜਾ ਰਿਹਾ, ਪਰ ਪਾਣੀ ਨੀਚੇ ਨਹੀਂ ਜਾਏਗਾ।
ਹਾਂ, ਹੁਣ ਨੀਚੇ ਜਮਾ ਨਹੀਂ ਜਾਣਾ ਪਾਣੀ।
ਹਾਂਜੀ, ਪਾਣੀ ਨੀਚੇ ਨਹੀਂ ਜਾਏਗਾ ਜੀ।
ਇਹ ਉਹ ਉਤਾਰ ਕੇ ਦੇਖ ਲਈ ਹੁਣ ਆ ਤੁਹਾਨੂੰ ਉਤਾਰ ਕੇ ਵੀ ਦਿਖਾਉਣੇ ਆਪਾਂ ਬਿਲਕੁਲ।
ਲਓ ਜੀ, ਮੈਂ ਤੁਹਾਨੂੰ ਪਾਣੀ ਚੈੱਕ ਕਰਵਾ ਦਿੰਦਾ ਜੀ। ਜੀ ਆ ਚੈੱਕ ਕਰੋ ਜੀ। ਆ ਦੇਖੋ, ਪਹਿਲੀ ਗੱਲ ਤਾਂ ਪਾਣੀ ਉੱਪਰ ਭੱਜਿਆ ਫਿਰਦਾ। ਆ ਚੈੱਕ ਕਰੋ।
ਹਾਂ, ਸਾਰਾ ਪਾਣੀ ਉੱਤੇ ਹੀ ਜਾਂਦਾ ਹਨਾ।
ਇਸ ਤੋਂ ਬਾਅਦ ਜੀ ਦੇਖੋ, ਮੈਂ ਨੀਚੇ ਨੈਪਕਿਨ ਰੱਖ ਰੱਖੇ ਆ, ਬਿਲਕੁਲ ਸੁੱਕੇ ਨੈਪਕਿਨ ਹੈ ਜੀ।
ਹਾਂ, ਨੈਪਕਿਨ ਜਮਾ ਸੁੱਕੇ ਆ।
ਬਿਲਕੁਲ,
ਆ ਤਿੰਨ ਨੈਪਕਿਨ ਸੀਗੇ, ਤਿੰਨੇ ਨੈਪਕਿਨ ਬਿਲਕੁਲ ਸੁੱਕੇ ਨੇ। ਤੇ ਬਈ ਪਾਣੀ ਕਿਸੇ ਪਾਸੇ ਹੋਰ ਤਾਂ ਨਹੀਂ ਡੁੱਲ ਗਿਆ ਹੈ?
ਮਤਲਬ ਹੀ ਨਹੀਂ ਜੀ। ਤੁਸੀਂ ਆ ਵੇਖੋ ਜੀ, ਇਹਦੇ ਵਿੱਚ ਤੁਸੀਂ ਆ ਪਿੱਛੇ ਪਾਣੀ ਪਿਆ ਜੀ, ਇੱਕ ਗਲਾਸ ਹੋਰ ਸੱਟੋ ਜੀ ਇਹਦੇ ਵਿੱਚ।
ਆ ਆ ਤੁਹਾਨੂੰ ਹੋਰ ਦਿਖਾ ਦੀ, ਆ ਇੱਥੇ ਹੀ ਕਰੀ ਜਾਗਾ। ਆ ਨੈਪਕਿਨ ਆ ਮੇਰੇ ਹੱਥ 'ਚ ਆ ਨੈਪਕਿਨ ਆ ਦਿਖਾ ਦੀ ਬਈ ਹਨਾ। ਤੇ ਆ ਨੈਪਕਿਨ ਆਪਾਂ ਫੇਰ ਇਹਦੇ ਥੱਲੇ ਕਰਦੇ ਆ। ਇੱਥੇ ਆ ਮੇਰਾ ਹੱਥ ਹੈ ਤੇ ਇੱਥੇ ਪਾਉਣੇ ਪਾਣੀ। ਤੇ ਹੁਣ ਤੁਹਾਨੂੰ ਆ ਨੈਪਕਿਨ ਦਿਖਾ ਦੇਵਾਂ, ਪੂਰਾ ਸੁੱਕਾ ਹੀ ਪਿਆ, ਗਿੱਲਾ ਨਹੀਂ ਹੋਇਆ ਇਹ।
ਬਿਲਕੁਲ
ਤੇ ਪਾਣੀ ਸਾਰਾ ਉਹ ਫਿਰਦਾ ਉਹਦੇ ਵਿੱਚ, ਦੋ ਗਲਾਸ ਆ ਪਾਣੀ ਦੇ ਦੋਨੇ ਉਹ ਤੁਰੇ ਫਿਰਦੇ ਨੇ ਹਨਾ।
ਬਿਲਕੁਲ ਜੀ, ਬਿਲਕੁਲ
ਤੇ ਇਹ ਤਾਂ ਚੀਜ਼ ਵਧੀਆ ਬਾਈ ਹਨਾ, ਘਰੇ ਫਿਰ ਛੋਟੇ ਜਵਾਕ ਦਾ ਉਹਨਾਂ ਵਾਸਤੇ ਤਾਂ ਬਹੁਤ ਫਾਇਦੇਮੰਦ ਚੀਜ਼ ਹੈ ਹਨਾ।
ਬਿਲਕੁਲ ਜੀ।
ਇਹ ਬੱਚਾ ਕੋਈ ਛੋਟਾ ਹੁੰਦਾ ਵਾਸ਼ਰੂਮ ਵਗੈਰਾ ਕਰਦਾ ਜਾਂ ਪਾਣੀ ਵੈਸੇ ਹੀ ਡੁੱਲ ਜਾਂਦਾ, ਤੇ ਇਹ ਵਧੀਆ ਚੀਜ਼ ਹੈ ਹਨਾ।
ਹਾਂਜੀ, ਇਹ ਜੀ ਸਾਡਾ ਆਰਥੋਪੈਡਿਕ ਪ੍ਰੀਮੀਅਮ ਦੇ ਵਿੱਚ ਕੂਲਿੰਗ matress, ਜਿਵੇਂ ਆਪਾਂ ਮਾਰਕੀਟ 'ਚ ਸੌਂਦੇ ਹਾਂ ਜੀ ਗਰਮ ਠੰਡੇ ਗੱਦੇ, ਠੀਕ ਹੈ ਜੀ, ਸਾਰੀ ਕਹਿਣ ਦੀਆਂ ਗੱਲਾਂ ਹੁੰਦੀਆਂ ਜੀ।
ਹੂੰ
ਇਹ ਤੁਹਾਨੂੰ ਚੈੱਕ ਕਰਵਾਉਣਾ ਜੀ ਇਹਦੀ।
ਨਹੀਂ, ਇਹ ਇਹ ਕਾਹਦਾ ਗਰਮ ਠੰਡਾ ਮੈਨੂੰ ਐਂ ਦੱਸੋ, ਹੋਰ ਕਹਿੰਦੇ ਇਹਦੇ ਵਿੱਚ ਨਿਕਲੀਆਂ ਪਈਆਂ ਪਹਿਲਾਂ ਤਾਂ ਇਹਦੇ, ਤੇ ਇਹ ਕਿਵੇਂ ਠੰਡਾ ਹੋਊਗਾ?
ਇਹ ਦੇਖੋ ਜੀ, ਇਹ ਤੁਹਾਡਾ ਪਿਓਰ ਲੇਟੈਕਸ ਆਏਗੀ ਜੀ। ਮੋਰੀਆਂ ਇਹਦੇ ਵਿੱਚ ਬਰੀਥੇਬਿਲਟੀ ਨੂੰ ਹੁੰਦੀਆਂ, ਜਦੋਂ ਇਸ ਤੇ ਬੈਠਦੇ ਆ ਤਾਂ ਹਵਾ ਅਗਾਂਹ ਪਿਛਾਂਹ ਜਾਂਦੀ ਹੈ, ਗੱਦਾ ਠੰਡਾ ਰਹਿੰਦਾ। ਨੀਚੇ ਤੁਸੀਂ ਚੈੱਕ ਕਰੋਗੇ, ਇਹਦੇ ਅਸੀਂ ਲਗਾ ਰੱਖੀ ਹੈ ਤੁਹਾਡੀ ਐਗਟਰੇ ਸ਼ੇਪ ਦੇ ਵਿੱਚ ਫਾਰਮ।
ਹੂੰ
ਇਹਦੇ ਵਿੱਚ ਵੀ ਕੀ ਹੈ ਕਿ ਹਵਾ ਅੰਦਰ ਰਹਿੰਦੀ ਹੈ, ਤਾਂ ਜਦੋਂ ਬੈਠਦੇ ਕਰਦੇ ਆ ਹਵਾ ਕ੍ਰਾਸ ਹੁੰਦੀ ਹੈ, ਠੰਡਾ ਰਹਿੰਦਾ।
ਅੱਛਾ
ਅਗਲੀ ਗੱਲ, ਇਹ ਬਾਡੀ ਨੂੰ ਇੱਕ ਮਸਾਜ ਦੀ ਫੀਲ ਦਿੰਦਾ, ਜਿਵੇਂ ਆਪਾਂ ਮਸਾਜ ਲੈਂਦੇ ਹਾਂ।
ਅੱਛਾ, ਮੰਨ ਲਓ ਵੀ ਆਹ ਆਹ ਇੱਧਰ ਨੂੰ ਕਰੋ ਮਾੜਾ ਜਿਹਾ ਹਨਾ, ਵੀ ਆਹ ਜਿਹੜਾ ਗੈਪ ਰਹਿ ਗਿਆ ਇਹਦੇ ਵਿੱਚ ਦੀ ਹਵਾ ਕ੍ਰਾਸ ਕਰਦੀ ਰਹਿੰਦੀ ਹੈ।
ਹਾਂਜੀ,
ਆ ਜਿਹੜਾ ਸੁਰਾਖ ਹੈ ਇਹਦੇ ਵਿੱਚ ਹੈ, ਆਹ ਨੇੜੇ ਆ ਕੇ ਦਿਖਾ ਦੀਆਂ, ਜਿਹੜੇ ਜਿੰਨੇ ਵੀ ਤੁਸੀਂ ਸੁਰਾਖ ਦੇਖ ਰਹੇ ਹੋ ਨਾ, ਇਹ ਹਵਾ ਕ੍ਰਾਸ ਕਰਨਗੇ ਤੇ ਇਹ ਠੰਡਾ ਰਹਿਣਾ ਗੱਦਾ ਭਲੀ।
ਬਿਲਕੁਲ ਜੀ, ਬਿਲਕੁਲ ਜੀ। ਇਸ ਦੇ ਉੱਪਰ ਪ੍ਰੀਤ ਵੀਰ ਤੁਸੀਂ ਇੱਕ ਵਾਰ ਲੇਟ ਕੇ ਚੈੱਕ ਕਰੋ।
ਹੂੰ ਤੇ ਆਹ ਤੁਹਾਨੂੰ ਦਿਖਾ ਵੀ ਦਿੰਦੇ ਆ
ਇਸ ਤੇ ਲੇਟੇ ਦਾ ਆਈ ਫੀਲ ਆਉਂਦਾ ਜਿੱਦਾਂ ਕਿ ਆਪਾਂ ਬੱਦਲਾਂ ਤੇ ਸੁੱਤੇ ਪਏ, ਆਪਾਂ ਜਿਵੇਂ ਬੱਦਲਾਂ ਤੇ ਸੁੱਤੇ ਪਏ ਹੁੰਦੇ ਆ, ਉਹ ਫੀਲ ਦਿੰਦਾ ਜੀ ਗੱਦਾ ਇਹ।
ਬਈ, ਸੌਫਟ ਵੀ ਬਹੁਤ ਆ ਨਾ ਇਹ। ਹਾਂ ਬਈ, ਇਹ ਚੀਜ਼ ਹੀ ਬਾਕੀ ਬਾਹਲੀ ਨਿਆਰੇ ਵਾਲੀ ਹੈ
ਬਿਲਕੁਲ ਜੀ। ਇਸ ਗੱਦਿਆਂ ਦਾ ਜੀ ਆਨਲਾਈਨ ਤੁਹਾਡੇ ਤੋਂ ਜਾਂ ਮਾਰਕੀਟ ਦੇ ਵਿੱਚ ਬ੍ਰਾਂਡਸ ਵਾਲੇ ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ, ਲੱਖ ਲੱਖ ਰੁਪਏ ਇਸ ਗੱਦੇ ਲਈ ਜਾ ਰਹੇ ਆ।
ਇਹਦਾ।
ਹਾਂਜੀ, ਮੇਰੇ ਕੋਲ ਜੀ ਤੁਹਾਨੂੰ ਇਹ matress ਬਾਈ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਦੇ ਵਿੱਚ ਤਿਆਰ ਮਿਲ ਜਾਂਦਾ।
ਤੇ ਆਪਣੇ ਕੋਲ ਫਿਰ ਕਿੰਨੇ ਕੁ ਦਾ ਹੋਣਾ ਇਹ? ਇੰਨਾ ਫਰਕ ਬਹੁਤ ਬਹੁਤ ਫਰਕ ਪੈ ਗਿਆ ਯਾਰ ਹਨਾ।
ਹਾਂਜੀ, ਬਿਲਕੁਲ ਜੀ। ਹਾਂਜੀ।
ਕਿੱਥੇ ਅੱਸੀ ਹਜ਼ਾਰ, ਕਿੱਥੇ ਪੱਚੀ ਹਜ਼ਾਰ ਦੱਸਿਆ, ਬਾਈ ਤੋਂ ਪੱਚੀ ਹਨਾ।
ਬਿਲਕੁਲ ਜੀ, ਬਿਲਕੁਲ ਜੀ,
ਤਾਂ ਵੇਖ ਲਓ ਤੁਸੀਂ, ਬਹੁਤ ਵਧੀਆ ਚੀਜ਼ ਹੈਗੀ। ਜਿਵੇਂ ਹੁਣ ਗਰਮੀਆਂ, ਤਾਂ ਗਰਮੀਆਂ ਦੇ ਵਿੱਚ ਤੁਸੀਂ ਆਹ ਗੱਦੇ, ਇਹ ਬਈ ਦੋਨੇ ਸਾਈਡਾਂ ਵੀ ਹੋਏ ਨੇ, ਜਿਵੇਂ ਇੱਕ ਪਾਸੇ ਗਰਮ ਇੱਕ ਪਾਸੇ ਠੰਡੇ ਵਾਲਾ ਸਿਸਟਮ ਜਿਹਾ,
ਬਿਲਕੁਲ ਜੀ, ਬਿਲਕੁਲ। ਗੱਦੇ ਦੋ ਪਾਸੇ ਵਰਤੇ ਜਾਂਦੇ ਜੀ ਇਹ।
ਦੋਨੇ ਪਾਸੇ ਵਰਤੇ ਜਾਂਦੇ ਆ।
ਹਾਂਜੀ।
ਤੇ ਉਸ ਤੋਂ ਬਾਅਦ ਮੈਂ ਇੱਕ ਆਹ ਦੇਖ ਰਿਹਾ ਸੀ, ਆਹ ਆਹ ਬੜੀ ਵਧੀਆ ਫੋਮ ਜੀ ਹੈ ਬਈ ਇਹ।
ਇੱਕ ਇੱਕ ਇਹ ਵੀ ਗਰਮੀਆਂ ਵਾਸਤੇ ਇਹ ਵੀ ਇੱਕ ਹੈ ਜੀ ਫਾਰਮ ਨਵੀਂ ਆਈ ਹੈ। ਇਹ ਤੁਹਾਡੀ ਤਾਈਵਾਨ ਤੋਂ ਇੰਪੋਰਟ ਫਾਰਮ ਹੈ। ਤੁਸੀਂ ਇਹਨੂੰ ਚੈੱਕ, ਹਾਂਜੀ, ਇਹਨੂੰ ਚੈੱਕ ਕਰ ਸਕਦੇ ਹੋ ਜੀ।
ਇਹ
ਇਹ ਤੁਹਾਡੀ cool gel particle infused foam ਹੈ।
ਅੱਛਾ ਅੱਛਾ, ਇਹ ਵੀ ਠੰਡੀ ਰਹਿਣੀ ਹੈ।
ਹਾਂਜੀ, ਇਹ ਵੀ ਠੰਡੀ ਰਹਿੰਦੀ ਹੈ ਜੀ। ਆਮ ਤੌਰ ਤੇ ਜਿਹੜੇ ਬਾਕੀ ਮੈਟਰੈਸ ਹੁੰਦੇ ਆ ਉਹਨਾਂ ਨਾਲੋਂ ਇਹ ਜ਼ਿਆਦਾ ਠੰਡੀ ਰਹਿੰਦੀ ਹੈ ਜੀ। ਫਿਰ ਦੇਖੋ ਆਪਣਾ ਇਹ ਫੋਲਡਿੰਗ ਮੈਟਰੈਸ ਆ ਰਿਹਾ ਜੀ।
ਅੱਛਾ, ਫੋਲਡ ਹੋ ਜਾਂਦੇ ਆ ਇਹ, ਉੱਤੋਂ ਤਾਂ ਪਤਾ ਹੀ ਨਹੀਂ ਲੱਗਦਾ ਹਨਾ ਇਹਦੇ।
ਬਿਲਕੁਲ ਜੀ, matress ਫੋਲਡ ਹੋ ਜਾਂਦਾ। ਹਾਂਜੀ ਬਿਲਕੁਲ ਜੀ, ਜਿਵੇਂ ਫੋਲਡ ਹੋ ਗਿਆ, ਲੇਡੀਜ਼ ਨੇ ਕੁਝ ਬੈੱਡ ਚੋਂ ਸਮਾਨ ਕੱਢਣਾ ਬਹੁਤ ਹੀ ਸੌਖਾ ਹੋ ਜਾਂਦਾ। ਇਸ ਤੋਂ ਬਾਅਦ ਆਪਾਂ ਬੈੱਡ ਗੱਦੇ ਨੂੰ ਵਾਪਸ ਫਿੱਟ ਦਿੰਦੇ ਆ, ਬਿਲਕੁਲ ਪਲੇਨ ਹੋ ਜਾਂਦਾ ਗੱਦਾ, ਵਿੱਚ ਦੀ ਫੀਲ ਨਹੀਂ ਆਉਂਦਾ ਕਿ ਜੀ ਗੱਦੇ ਅੱਡ ਅੱਡ ਹੈ।
ਹਾਂ ਹੂੰ ਨਹੀਂ ਤਾਂ ਬਈ ਦੂਸਰੇ ਤਾਂ ਗੈਪ ਹੀ ਪੈ ਜਾਂਦਾ ਹਨਾ, ਮੁੜ ਕੇ ਇੱਧਰ ਨੂੰ ਇੱਧਰ ਨੂੰ ਕਰੀ ਜਾਓ, ਤੇ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਬਿਲਕੁਲ ਹਨਾ।
ਹਾਂਜੀ ਬਿਲਕੁਲ ਬਿਲਕੁਲ।
ਥੱਲਿਓਂ ਵਧੀਆ ਚੀਜ਼ ਆ, ਦੇਖ ਲਓ, ਜੇ ਮਰਜ਼ੀ ਇਹਨੂੰ ਚੱਕੀ ਚੱਲੋ, ਘਰੇ ਇਕੱਲੀ ਲੇਡੀ ਜਾਂ ਸਮਾਨ ਕੱਢਣਾ, ਜਿੱਧਰੋਂ ਮਰਜ਼ੀ ਕੱਢ ਲਓ, ਸੌਖਾ ਹਨਾ।
ਹਾਂਜੀ, ਬਹੁਤ ਸੌਖਾ ਹੋ ਗਿਆ ਜਿਸ ਗੱਦੇ ਤੋਂ ਆਏ ਤੋਂ ਬਾਅਦ। ਬਿਲਕੁਲ ਇਹਦਾ
ਹਾਂ, ਤੇ ਆ ਆ ਆ ਦੇਖ ਰਹੇ ਬਈ, ਆਹ ਬੜਾ ਉੱਚਾ ਗੱਦਾ ਇਹ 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 ਕਦੇ ਘਰੇ ਲੈ ਕੇ ਆਂਦੇ ਹੋਟਲ ਵਾਲਾ ਇਹ?
ਇਹ ਇਹ ਦਸ ਇੰਚੀ ਦਾ ਮੈਟਰੈਸ ਹੈ ਜੀ। ਤੁਹਾਨੂੰ ਇਹ ਹੋਟਲ ਦੇ ਵਿੱਚ ਆਮ ਤੌਰ ਤੇ ਮਿਲਦੇ, ਇਹ ਵੀ ਹੋਟਲ ਵਾਸਤੇ ਹੀ ਬਣਿਆ ਹੋਇਆ ਗੱਦਾ ਜੀ।
ਅੱਛਾ,
ਇਹ ਗਿਆਰਾਂ ਇੰਚੀ, ਬਾਰਾਂ ਇੰਚੀ, ਅਲਟਰਾ ਸੌਫਟ ਚਾਹੀਦਾ ਤੁਹਾਨੂੰ ਮੈਟਰੈਸ, ਅਲਟਰਾ ਹਾਰਡ ਮੈਟਰੈਸ ਚਾਹੀਦਾ ਤੁਹਾਨੂੰ, ਮੈਂ ਹੋਰ ਵੀ ਚੈੱਕ ਕਰਵਾ ਦਿੰਦਾ।
ਇਹ ਇਹ ਇਹਦੇ ਵਿੱਚ ਸਪਰਿੰਗ ਸੁਪਰਿੰਗ ਆ ਜਾਂ ਕੀ ਕੀ ਹੁੰਦਾ ਇਹਦੇ ਵਿੱਚ?
ਸਪਰਿੰਗ ਵੀ ਮਿਲਦੇ ਆ ਇਹਦੇ ਵਿੱਚ, ਵਿਦਆਊਟ ਸਪਰਿੰਗ ਵੀ ਮਿਲਦੇ ਆ, ਫੋਮ ਦੇ ਵਿੱਚ ਵੀ ਆਪਾਂ ਤਿਆਰ ਕਰ ਸਕਦੇ ਆ।
ਕਿੰਨਾ, ਦਸ ਇੰਚੀ ਦੱਸਿਆ?
ਇਹ ਦਸ ਇੰਚੀ ਹੈ ਜੀ।
ਇਹ ਤਾਂ ਖਾਸਾ ਹੀ ਉੱਚਾ ਹੋ ਜਾਂਦਾ ਹਨਾ ਫਿਰ।
ਬਿਲਕੁਲ ਜੀ, ਆਮ ਤੌਰ ਤੇ ਹੋਟਲਾਂ ਦੇ ਵਿੱਚ ਚੱਲਦਾ ਹੈ, ਪੀਜੀ, ਬਾਕੀ ਆਪਾਂ ਘਰਾਂ ਦੇ ਵਿੱਚ ਵੀ ਅੱਜ ਕੱਲ੍ਹ ਚੱਲਣ ਲੱਗ ਪਏ ਆ ਜੀ, ਕਿਉਂਕਿ
ਅੱਛਾ, ਕਿੰਨੇ ਕਿੰਨੇ ਕੁ ਮੰਨ ਲਓ ਕਿੱਥੋਂ ਸਟਾਰਟ ਹੋ ਜਾਂਦੀ ਰੇਂਜ ਇਹਦੀ ਜੇ ਆਪਾਂ?
ਦਸ ਇੰਚੀ ਗੱਦੇ ਦੀ ਗੱਲ ਕਰੀਏ ਜੀ ਤਾਂ ਬਾਰਾਂ ਹਜ਼ਾਰ ਤੋਂ ਗੱਦਾ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਰੇਟ ਕੁਆਲਿਟੀ ਵਾਈਜ਼ ਵੱਧਦਾ ਰਹਿੰਦਾ ਜੀ।
ਅੱਛਾ ਅੱਛਾ, ਇਹ
ਇਹ ਤੁਸੀਂ ਚੈੱਕ ਕਰੋ ਜੀ, ਅੱਠ ਇੰਚੀ ਗੱਦਾ ਜੀ ਇਹ।
ਅੱਠ ਇੰਚੀ ਹੈ
ਅੱਠ ਇੰਚੀ ਗੱਦਾ ਮਾਤਰ ਦਸ ਹਜ਼ਾਰ ਰੁਪਏ ਦੇ ਵਿੱਚ, ਪੰਜ ਸਾਲ ਦੀ ਗਾਰੰਟੀ ਵਾਰੰਟੀ, ਦਸ ਤੋਂ ਪੰਦਰਾਂ ਸਾਲ ਦੀ ਲਾਈਫ ਹੁੰਦੀ ਹੈ।
ਇਹ। ਕਿੰਨੇ, ਦਸ ਹਜ਼ਾਰ ਦਾ?
ਦਸ ਹਜ਼ਾਰ ਦਾ ਅੱਠ ਇੰਚੀ ਗੱਦਾ, ਪੱਕੀ ਗੱਲ ਹੈ ਜੀ, ਮਤਲਬ ਹੀ ਨਹੀਂਗਾ ਜੀ।
ਪੱਕੀ ਗੱਲ ਆ ਨਾ, ਮੁੱਕਰਦਾ ਤਾਂ ਨਹੀਂ ਬਾਅਦ ਚ ਹੈ?
ਨਹੀਂ ਜੀ ਨਹੀਂ।
ਆਹ ਦੇਖ ਲਓ ਜੀ, ਪੰਜ ਸਾਲਾਂ ਦੀ ਗਾਰੰਟੀ ਵਾਰੰਟੀ ਤੇ ਅੱਠ ਇੰਚੀ ਗੱਦਾ ਇਹ ਤੁਹਾਨੂੰ ਇਹ ਮਿਲਣਾਗਾ, ਤੇ ਮਿਲਣਾ ਵੀ ਸਿਰਫ ਦਸ ਹਜ਼ਾਰ ਰੁਪਏ ਦੇ ਵਿੱਚ।
ਇਸ ਤੋਂ ਬਾਅਦ ਜੀ ਕੀ ਹੈ ਕਿ ਕੁਆਲਿਟੀ ਵਾਈਜ਼ ਰੇਟ ਵੱਧਦੇ ਰਹਿੰਦੇ ਆ, ਬਾਕੀ ਰੇਟਾਂ ਵਾਸਤੇ ਤੁਹਾਨੂੰ ਇੱਥੇ ਆਉਣਾ ਪਊਗਾ।
ਅੱਛਾ
ਇੱਕ ਮੈਂ ਤੁਹਾਨੂੰ ਹੋਰ ਮੈਟਰੈਸ ਚੈੱਕ ਕਰਵਾਉਣਾ। ਇਹ ਔਨ ਆਰਡਰ ਮੈਟਰੈਸ ਬਣਾਇਆ ਹੋਇਆ ਜੀ। ਪ੍ਰੀਤ ਵੀਰੇ ਬੈਠ ਕੇ ਚੈੱਕ ਕਰੋ ਇੱਕ ਵਾਰੀ, ਇਹਦੀ ਸੌਫਟਨੈਸ ਚੈੱਕ ਕਰੋ।
ਅੱਛਾ, ਬਈ ਤਾਂ ਬੜਾ ਹੀ ਸੌਫਟ ਆ ਨਾ।
ਬਿਲਕੁਲ ਜੀ, ਅੰਦਰ ਤੱਕ ਬੰਦਾ ਜਾਂਦਾ ਹੈ ਜੀ ਇਹਦੇ, ਬਿਲਕੁਲ ਜੋ ਹੋਟਲਾਂ ਵਾਲੀ ਫੀਲ ਹੁੰਦੀ ਹੈ।
ਹਾਂ, ਤੁਸੀਂ ਆਹ ਦੇਖ ਲਓ, ਮੇਰਾ ਹੱਥ ਆ ਨਾ ਵੇਖ ਲਓ, ਅੰਦਰ ਵੜਦਾ ਨਾ ਵਿੱਚ ਪੂਰਾ ਅੰਦਰ ਜਾਂਦਾ ਹਨਾ, ਦੇਖ ਲਓ।
ਹਾਂਜੀ,
ਤੇ ਇਹ ਕਿੰਨੇ ਇੰਚੀ? ਇਹ ਵੀ ਅੱਠ ਇੰਚੀ ਆ।
ਇਹ ਅੱਠ ਇੰਚੀ ਮੈਟਰੈਸ ਹੈ।
ਹੂੰ ਇਹ ਕਿੰਨੇ ਕਿੰਨੇ ਕੁ ਦਾ ਹੋਊ ਇਹ ਵਾਲਾ?
ਹਾਂਜੀ, ਇਹ ਆਮ ਤੌਰ ਤੇ ਬਾਈ ਤੋਂ ਪੱਚੀ ਹਜ਼ਾਰ ਦਾ ਆਪਾਂ ਮਾਰਕੀਟ ਦਾ ਰੇਟ ਮੰਨ ਕੇ ਚੱਲਦੇ ਹਾਂ।
ਅੱਛਾ
ਮੇਰੇ ਕੋਲ ਪੰਦਰਾਂ ਹਜ਼ਾਰ ਰੁਪਏ ਦਾ ਥੋੜਾ ਡਿਸਕਾਊਂਟ ਹੋਰ ਮਿਲੇਗਾ ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਸਾਡੇ ਕੋਲ ਆਉਣਗੇ।
ਅੱਛਾ,
ਐਸੇ ਜੀ ਅਸੀਂ ਬਿਲਕੁਲ ਘੱਟ ਰੇਂਜ ਦੇ ਵਿੱਚ ਹਾਈਐਸਟ ਕੁਆਲਿਟੀ ਮੈਟਰੈਸ ਲੈ ਕੇ ਆਤਾ ਹੈ। ਇਹ ਦੇਖਣ ਦੇ ਵਿੱਚ ਤਾਂ ਮੈਟਰੈਸ ਤੁਹਾਨੂੰ ਲੱਗੇਗਾ ਕਿ ਨਾਰਮਲ ਹੈ। ਤੁਹਾਨੂੰ ਜੀ ਮੈਂ ਦੱਸ ਦਿੰਦਾ, ਇਸ ਗੱਦੇ ਦੀ ਅੱਛੀ ਕੁਆਲਿਟੀ ਹੈ ਜੀ, ਅੱਛਾ ਮਟੀਰੀਅਲ ਹੈ। ਮਾਤਰੀ ਗੱਦਾ ਤੁਹਾਨੂੰ ਛੇ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ, ਪਚਵੰਜਾ ਪਚਵੰਜਾ ਸੌ ਛੇ ਹਜ਼ਾਰ ਤੋਂ ਇਹਦੇ ਇਹਦੇ ਨਾਲ ਦਾ ਮੈਟਰਸ ਸ਼ੁਰੂ ਕਰ ਦਿੰਦੇ ਆ।
ਇਹ ਵਾਲਾ ਇਹ ਆਪਣੀ ਸਟਾਰਟਿੰਗ ਰੇਂਜ ਕਿੱਥੋਂ ਕਿੱਥੋਂ ਸਟਾਰਟ ਹੋ ਜਾਊਗਾ ਗੱਦਾ ਜੇ ਮੰਨ
ਸਟਾਰਟਿੰਗ ਜੀ ਮੇਰੇ ਕੋਲ ਚਾਰ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਗੱਦੇ, ਚਾਰ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦੇ ਮੇਰੇ ਕੋਲ ਗੱਦੇ ਹੈ ਜੀ।
ਚਾਰ ਹਜ਼ਾਰ ਤੋਂ? ਅੱਛਾ, ਜਾਣੀ ਕਿ ਚਾਰ ਹਜ਼ਾਰ ਵਾਲਾ ਗੱਦਾ ਜਿਹੜਾ ਇੱਥੋਂ ਮਿਲਣਾ ਬਾਜ਼ਾਰ ਤੋਂ ਤੁਹਾਨੂੰ ਉਹੀ ਅੱਠ ਦਸ ਹਜ਼ਾਰ ਰੁਪਏ ਦਾ ਮਿਲਣਾ ਐਂ ਹੀ ਆ ਨਾ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਉਸ ਤੋਂ ਬਾਅਦ ਆ ਦੇਖ ਲਓ, ਆਹ ਜਿਹੜਾ ਬਈ ਉੱਤੇ ਜਿਹੜਾ ਤੁਸੀਂ ਆ ਲਾਉਣੇ ਹੋ ਆ ਜਿਹੜਾ ਕੱਪੜਾ ਹੁੰਦਾ, ਇਹ ਵੀ ਮੈਂ ਆਪਦੀ ਪਸੰਦ ਦਾ ਲਵਾ ਸਕਦਾ।
ਹਾਂਜੀ
ਮੰਨ ਲਓ ਕਿਸੇ ਨੂੰ ਗੱਦਾ ਚਾਹੀਦਾ, ਅਗਲਾ ਕਹਿੰਦਾ ਯਾਰ ਸਾਨੂੰ ਤਾਂ ਆਹ ਨਹੀਂ, ਆ ਇਦਾਂ ਦਾ ਕੱਪੜਾ ਚਾਹੀਦਾ, ਆਹ ਪਸੰਦ ਹੈਗਾ।
ਸਰ, ਤੁਸੀਂ ਆਪਣੇ ਪਸੰਦ ਦਾ ਕੱਪੜਾ ਲਗਵਾ ਸਕਦੇ ਹੋ। ਜਿਵੇਂ ਕਿਸੇ ਦਾ ਜਿਹੜਾ ਗੱਦਾ ਹੈ, ਬੈੱਡ ਹੈ ਇੰਨਾ ਲੰਬਾ, ਤਾਂ ਲੰਬੇ ਗੱਦੇ ਬਣਵਾ ਸਕਦੇ ਹੋ, ਉੱਚੇ ਗੱਦੇ ਆਪਣੇ ਮੁਤਾਬਕ ਦੇ, ਸੌਫਟ, ਹਾਰਡ, ਜੰਪੀ, ਜਿਵੇਂ ਚਾਹੀ ਜੋ ਤੁਹਾਨੂੰ ਚਾਹੀਦਾ ਉਹ ਬਣਾ ਸਕਦੇ ਹੋ ਤੁਸੀਂ।
ਅੱਛਾ, ਮੰਨ ਲਓ ਜੇ ਛੇ ਫੁੱਟ ਦਾ ਬੈੱਡ ਦਾ ਛੇ ਫੁੱਟ ਦਾ, ਸੱਤ ਦਾ ਸੱਤ ਦਾ, ਉਹ ਸਾਈਜ਼ ਦਾ ਤੁਸੀਂ ਬਣਾ ਕੇ ਦੇ ਦੇਣਾ, ਅਗਲੇ ਨੇ ਮੇਚਾ ਦੇ ਦੇਣਾ ਸਾਡਾ ਵੀ ਐਡਾ ਕੁ ਬੈੱਡ ਆ ਸਾਈਜ਼, ਹਨਾ?
ਹਾਂਜੀ, ਜੋ ਮਰਜ਼ੀ ਬਣਾ ਸਕਦੇ ਹੋ। ਹਾਂਜੀ ਪ੍ਰੀਤ, ਹਾਂਜੀ।
ਤੇ ਬਾਈ ਜੀ ਫੈਕਟਰੀ ਦੇ ਵਿੱਚ ਖੜੇ ਹਾਂ ਆਪਾਂ, ਜਿੱਥੇ ਤੁਹਾਨੂੰ ਗੱਦੇ ਮਿਲਣੇ ਨੇ ਹਰੇਕ ਤਰ੍ਹਾਂ ਦਾ ਗੱਦਾ ਛੇ ਚਾਰ ਹਜ਼ਾਰ ਤੋਂ ਜਿਹੜਾ ਸਟਾਰਟ ਹੋ ਜਾਣਾ। ਜਿਹੜੇ ਬਾਜ਼ਾਰ 'ਚ ਦਸ ਦਸ ਹਜ਼ਾਰ ਦੇ ਗੱਦੇ ਮਿਲਦੇ, ਬਾਈ ਕੋਲੋਂ ਚਾਰ ਹਜ਼ਾਰ 'ਚ ਮਿਲ ਜਾਣੇ ਆ। ਤੇ ਉਸ ਤੋਂ ਬਾਅਦ ਆ ਫੋਮ ਆ ਜਿਹੜੀ ਸਾਰੇ ਤਰ੍ਹਾਂ ਦੀ ਜਿਹੜੀ ਤੁਹਾਨੂੰ ਫੋਮ ਮਿਲ ਜਾਣੀ ਹੈ, ਰੰਗ ਬਰੰਗੀ ਜੀ ਕੋਈ ਫਰਕ ਹੁੰਦਾ ਇਹਦਾ ਕੀ ਚੱਕੀ?
ਇਹ ਕੁਆਲਿਟੀ ਵਾਈਜ਼ ਹੁੰਦਾ ਜੇ, ਕੁਆਲਿਟੀ ਨੂੰ ਮੇਨ ਇੱਕ ਸ਼ੋਅ ਕਰਨ ਵਾਸਤੇ ਹੁੰਦਾ, ਜਿਵੇਂ ਕਿ ਤਾਂ ਕਿ ਅਸੀਂ ਵੀ ਕਨਫਿਊਜ਼ ਨਾ ਹੋਈਏ ਤੇ ਸਾਨੂੰ ਪਤਾ ਵੀ ਲੱਗਦਾ ਰਹੇ ਕਿ ਕਿਹੜੀ ਕੁਆਲਿਟੀ ਕੀ ਹੈ।
ਅੱਛਾ ਅੱਛਾ ਅੱਛਾ।
ਹਾਂਜੀ,
ਤੇ ਬਈ ਆਪਣੀ ਇੱਥੋਂ ਦੀ ਲੋਕੇਸ਼ਨ ਕੀ ਆ ਹੁਣ ਪ੍ਰੋਪਰ, ਜੇ ਮੰਨ ਲਓ ਤੁਹਾਡੇ ਕੋਲ ਕਿਸੇ ਨੇ ਬਣਵਾਉਣੇ ਤਾਂ?
ਲੋਕੇਸ਼ਨ ਹੈ ਜੀ, ਹਾਂਜੀ ਬਿਲਕੁਲ, ਬਠਿੰਡਾ ਆਪਣਾ ਖਾਸ ਹੈ ਜੀ। ਬਠਿੰਡਾ ਬੀਬੀ ਵਾਲਾ ਰੋਡ ਤੇ ਢਿੱਲੋਂ ਜੰਪ ਫੇਮਸ ਹੈ, ਉਹਦੇ ਸਾਹਮਣੇ ਚੰਸਰ ਨਗਰ ਰਹਿ ਜਾਂਦਾ, ਚੰਸਰ ਬਸਤੀ। ਤੁਸੀਂ ਅੰਦਰ ਵੜੋਗੇ, ਫਸਟ ਜੋ ਸ਼ਾਪ ਹੈ ਫਰਨੀਚਰ ਦੀ ਹੈ, ਸੈਕੰਡ ਸ਼ਾਪ ਆਪਣੀ ਹੈ ਦ ਮੈਟਰਸ ਹਾਊਸ।
ਅੱਛਾ, ਤੇ ਬਾਈ ਜੀ ਇਹ ਆਪਣਾ ਕੋਲੇ ਖੜ ਕੇ ਬਣਵਾ ਸਕਦਾ ਨਾ ਕੋਈ ਚੀਜ਼, ਹਨਾ?
ਹਾਂਜੀ ਬਿਲਕੁਲ ਜੀ, ਬਿਲਕੁਲ।
ਤਾਂ ਬਾਈ ਜੀ ਜਿਨ੍ਹਾਂ ਨੇ ਵੀ ਗੱਦੇ ਬਣਾਉਣੇ ਨਾ, ਤੁਸੀਂ ਜੇ ਤੁਹਾਨੂੰ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਉਵੇਂ ਬਣਿਆ ਬਣਾਏ ਲਿਆਉਣੇ ਆ, ਤਾਂ ਬਾਈ ਉਹਨਾਂ ਕੋਲ ਤੁਸੀਂ ਫੈਕਟਰੀ ਦੇ ਵਿੱਚ ਆ ਕੇ ਕੋਲੇ ਖੜ ਕੇ ਬਣਵਾ ਸਕਦੇ ਹੋ। ਘੰਟੇ ਡੇਢ ਘੰਟਾ ਘੰਟਾ ਕੁ ਲੱਗਦਾ ਉਹ ਮਸਾਂ ਮੈਨੂੰ ਲੱਗਦਾ ਨਾ, ਘੰਟੇ ਕੁ ਦੇ ਵਿੱਚ ਤੁਹਾਨੂੰ ਗੱਦੇ ਇਹਨਾਂ ਨੇ ਬਣਾ ਕੇ ਤੁਹਾਨੂੰ ਰੈਡੀ ਕਰਕੇ ਤੁਹਾਡੇ ਜਿਹਦੇ ਤੁਹਾਡੇ ਵਹੀਕਲ ਤੇ ਲੈ ਕੇ ਨਾ ਉਹਦੇ ਧਰਾ ਦੇਣੇ ਇਹਨਾਂ ਨੇ, ਤੇ ਤਸੱਲੀ ਹੋ ਜੂ ਨਾਲੇ, ਕਿਉਂਕਿ ਕੋਲੇ ਖੜ ਕੇ ਚੀਜ਼ ਬਣਾਈ ਦੀ ਹਮੇਸ਼ਾ ਤਸੱਲੀ ਹੁੰਦੀ ਵੀ ਅਸੀਂ ਆਹ ਚੀਜ਼ ਪਵਾਈ ਇਹਦੇ ਵਿੱਚ।
ਘੰਟਾ ਕੁ ਲੱਗਦਾ ਜੀ। ਬਾਕੀ ਤੁਸੀਂ ਇੱਕ ਵਾਰ ਕੁਆਲਿਟੀ ਚੈੱਕ ਕਰ ਸਕਦੇ ਹੋ, ਸਾਡੇ ਕੋਲ ਇੰਡੀਅਨ ਤੋਂ ਲੈ ਕੇ ਇੰਪੋਰਟਡ ਕੁਆਲਿਟੀ ਤੱਕ ਅਵੇਲੇਬਲ ਹੈ।
ਹਾਂ, ਤੇ ਹਰੇਕ ਤਰ੍ਹਾਂ ਦੀ ਕੁਆਲਿਟੀ।
ਇਹ ਕੁਝ ਇੰਡੀਅਨ ਫਾਰਮਸ ਆ ਗਈਆਂ, ਉਸ ਤੋਂ ਇੰਪੋਰਟਡ ਫਾਰਮਸ ਆ ਗਈਆਂ।
ਤੇ ਇੱਧਰ ਆ ਸਾਰੇ ਤਰ੍ਹਾਂ ਦੀ ਫੋਮ ਇੱਧਰ ਵੀ ਪਈ ਆ, ਹਨਾ, ਆ ਵੀ ਦਿਖਾ ਦੀ।
ਬਿਲਕੁਲ ਜੀ,
ਆ ਸਾਰੇ ਤਰ੍ਹਾਂ ਦੀ ਫੋਮ ਜਿੱਦਾਂ ਦੀ ਵੀ ਚਾਹੀਦੀ ਹੈ ਤੇ ਜਿੱਦੇ ਸਾਈਜ਼ ਦਾ ਗੱਦਾ ਤੁਹਾਨੂੰ ਚਾਹੀਦਾ ਉਸ ਸਾਈਜ਼ ਦਾ ਇਹਨਾਂ ਨੇ ਬਣਾ ਦੇ, ਜਿੱਦਾਂ ਦੀ ਫੋਮ ਸੌਫਟ ਚਾਹੀਦਾ, ਹਾਰਡ ਚਾਹੀਦਾ, ਤੁਹਾਡੀ ਉਮਰ ਦੇ ਹਿਸਾਬ ਨਾਲ ਇਹਨਾਂ ਨੇ ਗੱਦੇ ਤੁਹਾਨੂੰ ਇਹਨਾਂ ਨੇ ਬਣਾ ਕੇ ਦੇ ਦੇਣੇ ਨੇਗੇ। ਮੰਨ ਲਓ ਕੋਈ ਬਜ਼ੁਰਗ ਆ ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਹਾਰਡ ਜਿਹਾ ਚਾਹੀਦਾ ਹੋਊਗਾ ਨਾ, ਬੜੇ ਸੌਫਟ ਤੇ ਨਹੀਂ ਪੈ ਸਕਦੇ।
ਹਾਂਜੀ ਬਿਲਕੁਲ।
ਬੱਚੇ ਆ ਤਾਂ ਘਰ ਦੇ ਵਿੱਚ ਉਹ ਸੌਫਟ ਗੱਦਾ ਉਹਨਾਂ ਵਾਸਤੇ ਚਾਹੀਦਾ, ਤਾਂ ਉੱਦਾਂ ਦੇ ਗੱਦੇ ਮਿਲ ਜਾਣੇ ਆ। ਤਾਂ ਬਾਈ ਨੇ ਲੋਕੇਸ਼ਨ ਤੁਹਾਨੂੰ ਦੱਸੀ ਹੈਗੀ, ਤਾਂ ਇੱਕ ਵਾਰੀ ਤੁਸੀਂ ਇੱਥੇ ਦੁਕਾਨ ਤੇ ਇਹਨਾਂ ਦੇ ਵਿਜ਼ਿਟ ਕਰਿਓ, ਜਦੋਂ ਆਉਂਗੇ ਤਾਂ ਤੁਹਾਨੂੰ ਤਸੱਲੀ ਹੋ ਜਾਣੀ ਹੈ ਵੀ ਵਧੀਆ ਕੁਆਲਿਟੀ ਦੇ ਗੱਦੇ ਜਿਹੜੇ ਤੁਹਾਨੂੰ ਇੱਥੇ ਮਿਲਣੀ ਆ। ਫੈਕਟਰੀ ਆ ਸਾਰਿਆਂ ਨਾਲੋਂ ਵੱਡੀ ਪੰਜਾਬ ਦੀ, ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।